ਲਓ ਵੀ ਦੋਸਤੋ, ਹੁਣ ਆਪਾਂ ਕਰਾ ਰਹੇ ਹਾਂ ਪਸ਼ੂਆਂ ਨੂੰ ਇਸ਼ਨਾਨ। ਗਰਮੀ ਬਹੁਤ ਜ਼ਿਆਦਾ ਗੀ, ਇਸੇ ਲਈ ਪਸ਼ੂਆਂ ਨੂੰ ਨਵ੍ਹਾਉਣਾ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਕਿ ਅੰਦਰ ਸਿਸਟਮ ਵਧੀਆ ਕਰਿਆ ਹੋਵੇ ਹੈ ਨਾ, ਖੁਰਲੀਆਂ ਦੇ ਜਿਵੇਂ ਫਰਸ਼ ਫੁਰਸ਼ ਮੂਹਰੇ ਲੱਗੀ ਹੋਵੇ ਅਤੇ ਢਾਲ ਕਰੀ ਹੋਵੇ, ਜਿਵੇਂ ਆਪਣੇ ਇਸ ਤਰ੍ਹਾਂ ਕਰੀ ਵੀ ਫਰਸ਼ ਲਾ ਕੇ ਢਾਲ ਕਰੀ ਵੀ ਆਵੇ, ਖਾਲੀ 'ਚ ਪਾਣੀ ਤੁਰਿਆ ਜਾਂਦਾ। ਅਤੇ ਇੱਧਰ ਛੋਟੇ ਬੱਚਿਆਂ ਵਾਸਤੇ ਇੱਧਰ ਹੈਗਾ, ਅਤੇ ਇੱਧਰਲਿਆਂ ਨੂੰ ਵੀ ਐਂ ਨਵ੍ਹਾ ਦਈਦਾ ਗਾ ਅਤੇ ਇੱਦਾਂ ਪਾਣੀ ਪਾ ਦਈਦਾ ਇਹਨਾਂ 'ਤੇ, ਠੰਡੇ ਕਰ ਦਈਦੇ ਵਧੀਆ ਹਰ ਰੋਜ਼। ਇੱਧਰ ਵੱਛੀ ਖੜ੍ਹੀ ਆ, ਇਹ ਨਵ੍ਹਾਤੀ ਸੀ ਪਹਿਲਾਂ। ਟਾਰਜਨ ਬੁੱਲ ਦੀ ਵੱਛੀ ਆ ਇਹ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। 12-13 ਕੁ ਦਿਨਾਂ ਦੀ ਹੋ ਗਈ ਇਹ। ਬਾਕੀ ਇੱਧਰ ਖੜ੍ਹੀਆਂ ਮੱਝਾਂ, ਇਸ਼ਨਾਨ ਕਰਾ ਰਹੇ ਹਾਂ ਆਪਾਂ ਸਾਰਿਆਂ ਦਾ। ਗਰਮੀ ਬਹੁਤ ਜ਼ਿਆਦਾ ਹੈਗੀ ਅਤੇ ਪਸ਼ੂਆਂ ਨੂੰ ਨਵ੍ਹਾਉਣਾ ਬਹੁਤ ਜ਼ਰੂਰੀ ਹੈ। ਇਹੋ ਜਿਹਾ ਸਿਸਟਮ ਕਰੋ ਕਿ ਫਰਸ਼ ਲਾਈ ਵੀ ਆ, ਫਰਸ਼ ਦੀ ਢਾਲ ਕਰ ਦਿਓ ਇੱਕ ਪਾਸੇ ਨੂੰ, ਇੱਧਰੋਂ ਇੱਧਰ ਨੂੰ, ਅਤੇ ਵਿਚਾਲੇ ਢਾਲ ਕਰ ਦਿਓ। ਵਿਚਾਲੇ ਦੇਖ ਸਕਦੇ ਹੋ ਤੁਸੀਂ ਖਾਲੀ ਆ, ਅਤੇ ਵੱਡੀਆਂ ਮੱਝਾਂ ਇੱਧਰ ਬੰਨ੍ਹੀਆਂ ਵਾਂ ਅਤੇ ਛੋਟੇ ਬੱਚੇ ਇੱਧਰ ਬੰਨ੍ਹੇ ਹੋਏ ਆ, ਅਤੇ ਵਿਚਾਲੇ ਖਾਲੀ ਆ, ਢਾਲ ਦੋਵਾਂ ਦੀ ਵਿਚਾਲੇ ਕਰੀ ਵੀ ਆ। ਅਤੇ ਪਸ਼ੂਆਂ ਨੂੰ ਜਦੋਂ ਆਪਾਂ ਨਵ੍ਹਾਈ ਜਾਂਦੇ ਹਾਂ ਜਾਂ ਪਿਸ਼ਾਬ ਪਸ਼ੂਬ ਕਰਦੇ ਆ ਇਹ, ਉਹ ਸਾਰਾ ਰੁੜ ਜਾਂਦਾ ਗਾ। ਢਾਲ ਬਹੁਤ ਕਰੀ ਵੀ ਇਹੋ ਜਿਹੇ ਹਿਸਾਬ ਨਾਲ, ਅਤੇ ਜਮਾਂ ਨਹੀਂ ਖੜ੍ਹਦਾ ਪਾਣੀ, ਨਾ ਹੀ ਪਿਸ਼ਾਬ ਖੜ੍ਹੇ। ਅਤੇ ਸਾਰਾ ਪਾਣੀ ਅਤੇ ਪਿਸ਼ਾਬ ਨਾਲੀ ਦੇ ਵਿੱਚ ਤੁਰਿਆ ਜਾਂਦਾ, ਨਾਲੀ 'ਚ ਤੁਰ ਕੇ ਉੱਧਰੋਂ ਬਾਹਰ ਜਾ ਵੜਦਾ। ਇਹੋ ਜਿਹਾ ਸਿਸਟਮ ਕਰੋ ਕਿ ਪਸ਼ੂ ਅੰਦਰ ਬੰਨ੍ਹ ਕੇ ਸਾਰੇ ਅਤੇ ਮੌਜ ਨਾਲ ਨਜ਼ਾਰੇ ਨਾਲ ਆਪਾਂ ਪੈਪ ਦੇ ਨਾਲ, ਜਿਵੇਂ ਮੈਂ ਨਵ੍ਹਾ ਰਿਹਾ, ਐਂ ਆਪਾਂ ਪਸ਼ੂਆਂ ਨੂੰ ਸਾਰਿਆਂ ਨੂੰ ਸਾਰੇ ਅੰਦਰ ਬੰਨ੍ਹ ਕੇ ਅਤੇ ਉਸ ਤੋਂ ਬਾਅਦ ਸਾਰਿਆਂ ਨੂੰ ਇਕੱਠਿਆਂ ਨੂੰ ਪੈਪ ਜਾਂ ਮੋਟਰ ਛੱਡ ਕੇ ਨਵ੍ਹਾ ਦਿਓ। ਨਾਲੇ ਤਾਂ ਟਾਈਮ ਦੀ ਬੱਚਤ ਆ ਅਤੇ ਨਾਲੇ ਆਪਾਂ ਨੂੰ ਵੀ ਨਜ਼ਾਰਾ ਆਉਂਦਾ ਨਵ੍ਹਾਉਣ ਦਾ, ਅਤੇ ਨਾਲੇ ਟਾਈਮ ਘੱਟ ਲੱਗਦਾ ਹੈ ਨਾ, ਅਤੇ ਸੌਖਾ ਵੀ ਆ। ਸਾਰਿਆਂ ਨੂੰ ਠੰਡੀਆਂ ਕਰ ਦਿਓ ਕੇਰਾਂ। ਅਤੇ ਆਹ ਬੈਠੀਆਂ ਗੀਆਂ, ਸਾਰੀਆਂ 'ਤੇ ਪਾਣੀ ਪਾ ਕੇ ਸਾਰੀਆਂ ਨੂੰ ਠੰਡਾ ਕਰ ਦਿਓ। ਇਸ ਤਰ੍ਹਾਂ ਛੇਤੀ ਨਵ੍ਹਾਇਆ ਜਾਂਦਾ ਅਤੇ ਨਵ੍ਹਾਉਣਾ ਹੈ ਵੀ ਸੌਖਾ ਗਾ ਪਸ਼ੂਆਂ ਨੂੰ, ਜ਼ਰੂਰੀ ਆ ਨਵ੍ਹਾਉਣਾ ਕਿਉਂਕਿ ਗਰਮੀ ਬਹੁਤ ਆ। ਅਤੇ ਆਪਣੇ ਤਾਂ ਉੱਪਰ ਯਾਨੀ ਕਿ ਪੱਖੇ ਲਾਏ ਵੇ ਆ ਛੱਤ 'ਤੇ, ਅਤੇ ਦੋ ਤਿੰਨ ਪੱਖੇ ਆ ਅਤੇ ਇੱਕ ਕੂਲਰ ਲਾਇਆ ਹੁੰਦਾ ਗਾ। ਅਤੇ ਕਈਆਂ ਦਾ ਫੌਗਰ ਸਿਸਟਮ ਕਰਿਆ ਵਾ। ਫੌਗਰ ਸਿਸਟਮ ਦੀ ਜਿੱਥੇ ਲੋੜ ਆ ਉੱਥੇ ਫੌਗਰ ਸਿਸਟਮ ਵੀ ਜ਼ਰੂਰ ਲਾਓ, ਬਹੁਤ ਵਧੀਆ ਚੀਜ਼ ਹੈਗੀ ਫੌਗਰ ਸਿਸਟਮ ਵੀ। ਅਤੇ ਕਿਉਂਕਿ ਉਹ ਵੀ ਕਾਫੀ ਫਾਇਦਾ ਕਰਦਾ ਗਾ, ਠੰਡਕ ਪੈਦਾ ਕਰਦਾ ਜਿੱਥੇ ਗਰਮੀ ਜ਼ਿਆਦਾ ਹੁੰਦੀ ਆ, ਜਿਵੇਂ ਕਿ ਟੀਨਾਂ ਵਾਲੀ ਛੱਤ ਆ। ਬਾਕੀ ਉਹਦਾ ਧਿਆਨ ਇਹ ਰੱਖਣਾ ਪੈਂਦਾ ਗਾ ਵੀ ਜਦੋਂ ਆਪਾਂ ਪਸ਼ੂ ਬੰਨ੍ਹਤੇ ਠੰਡੇ ਠੰਡੇ, ਉਦੋਂ ਹੀ ਉਹਨੂੰ ਛੱਡ ਦਿਓ, ਫਿਰ ਉਹਦਾ ਫਾਇਦਾ ਗਾ। ਕਿਉਂਕਿ ਜੇ ਆਪਾਂ ਪਸ਼ੂ ਕਾਫੀ ਟਾਈਮ ਬੰਨੇ ਰੱਖੇ, ਕਈ ਵਾਰੀ ਗਰਮੈਸ਼ ਬਣ ਜਾਂਦੀ ਹੈਗੀ। ਗਰਮੈਸ਼ ਬਣ ਕੇ ਅਤੇ ਮੁੜ ਕੇ ਜਦੋਂ ਆਪਾਂ ਛੱਡਦੇ ਬਾਅਦ 'ਚ ਅਤੇ ਪਸ਼ੂ ਗਰਮ ਸਰਦ ਹੋ ਜਾਂਦਾ, ਉਵੇਂ ਉਹਦਾ ਨੁਕਸਾਨ ਵੀ ਹੈਗਾ, ਪਸ਼ੂ ਬਿਮਾਰ ਹੋ ਸਕਦੇ ਹੈਗੇ। ਅਤੇ ਉਹ ਜਿਹੇ ਹਿਸਾਬ ਨਾਲ ਸਿਸਟਮ ਲਾਓ, ਅਤੇ ਨਹੀਂ ਤਾਂ ਪਸ਼ੂਆਂ ਨੂੰ ਨਵ੍ਹਾ ਦਿਆ ਕਰੋ ਜਿਵੇਂ ਆਪਾਂ ਨਵ੍ਹਾ ਰਹੇ ਹਾਂ। ਆਪਾਂ ਫੋਗਰ ਸਿਸਟਮ ਨਹੀਂ ਲਾਏ ਵੇ, ਲਾ ਵੀ ਸਕਦੇ ਹਾਂ, ਪਲੈਨ ਸੀਗਾ ਵੀ, ਬਾਕੀ ਦੇਖਦੇ ਹਾਂ। ਅਤੇ ਬਾਕੀ ਕੋਈ ਬਾਹਲਾ ਮਹਿੰਗਾ ਨਹੀਂ ਆਉਂਦਾ ਉਹ, 2000, 2500, 3000, ਐਂ ਤਾਂ ਮਹਿੰਗੇ ਮਹਿੰਗੇ ਵੀ ਪਏ ਆ। 2500, 3000 ਤੋਂ ਵਧੀਆ ਮਿਲ ਜਾਂਦਾ ਗਾ, ਉਹ ਲਿਆ ਕੇ ਤੁਸੀਂ ਲਾ ਸਕਦੇ ਹੋ। ਬਣਿਆ ਬਣਾਇਆ ਮਿਲ ਜਾਂਦਾ ਘਰੇ ਫਿੱਟ, ਆਪਾਂ ਆਪ ਹੀ ਕਰ ਸਕਦੇ ਹੁੰਦੇ ਹੈਗੇ, ਕੋਈ ਵੱਡੀ ਗੱਲ ਨਹੀਂ ਉਹਦੇ ਵਿੱਚ। ਅਤੇ ਹੋ ਸਕਦਾ ਫੋਗਰ ਸਿਸਟਮ ਲਾਓ ਅਤੇ ਨਹੀਂ ਇਸ ਤਰ੍ਹਾਂ ਨਵ੍ਹਾ ਦਿਆ ਕਰੋ। ਆਪਣੇ ਫੋਗਰ ਸਿਸਟਮ ਹੈ ਨਹੀਂ, ਲਾਇਆ ਵਾ ਨਹੀਂ ਹੈਗਾ ਗਾ। ਦੇਖਾਂਗੇ ਜੇ ਲੋਟ ਲੱਗਿਆ ਤਾਂ ਲਾਵਾਂਗੇ, ਨਹੀਂ ਆਪਾਂ ਤਾਂ ਇਸ ਤਰ੍ਹਾਂ ਪਸ਼ੂਆਂ ਨੂੰ ਨਵ੍ਹਾ ਦਿਓ, ਬਾਹਲਾ ਟਾਈਮ ਨਹੀਂ ਲੱਗਦਾ, 10-15 ਮਿੰਟਾਂ 'ਚ ਪਸ਼ੂ ਨਵ੍ਹਾਏ ਜਾਂਦੇ, ਸਾਰੇ ਠੰਡੇ ਹੋ ਜਾਂਦੇ ਆ ਅਤੇ ਮੁੜ ਕੇ ਦੁਪਹਿਰਾ ਵਧੀਆ ਲੰਘ ਜਾਂਦਾ ਇਹਨਾਂ ਦਾ, ਮੌਜ ਨਾਲ ਮੁੜ ਕੇ ਆਰਾਮ ਫਰਮਾਉਂਦੇ ਆ, ਨਜ਼ਾਰੇ ਨਾਲ ਨਹਾ ਕੇ ਮੁੜ ਕੇ ਬੈਠੇ ਰਹਿੰਦੇ ਹੈਗੇ। ਇਸ ਤਰ੍ਹਾਂ ਪਸ਼ੂਆਂ ਦੀ ਸਾਂਭ ਸੰਭਾਲ ਜ਼ਰੂਰੀ ਹੈ, ਪਸ਼ੂਆਂ ਨੂੰ ਨਵ੍ਹਾਇਆ ਕਰੋ, ਮੁੜ ਕੇ ਸਾਰਾ ਦਿਨ ਵਧੀਆ ਲੰਘ ਜਾਂਦਾ। ਗਰਮੀ ਬਹੁਤ ਆ ਗਈ ਅਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰਕੇ। ਅਤੇ ਪਾਣੀ ਨਾ ਸੋਚਿਓ ਵੀ ਇੰਨਾ ਡੋਲੀ ਜਾਂਦੇ ਹੈਗੇ, ਇੱਕ ਹੱਥ ਨਾਲ ਮੇਰਾ ਮੋਬਾਇਲ ਫੜਿਆ ਵਾ ਗਾ ਤਾਂ ਕਰਕੇ ਆ। ਪਸ਼ੂ ਤਾਂ ਪਹਿਲਾਂ ਨਵ੍ਹਾਤੇ ਸੀਗੇ ਅਤੇ ਦੁਬਾਰਾ ਥੋੜ੍ਹਾ ਥੋੜ੍ਹਾ ਆਪਾਂ ਛਿੜਕਿਆ ਸੀ ਉੱਤੇ, ਤਾਂ ਕਰਕੇ ਥੋੜ੍ਹਾ ਜਿਹਾ ਆਸੇ ਪਾਸੇ ਪਾਣੀ ਵੱਧ ਡੁੱਲ ਜਾਂਦਾ ਗਾ। ਅਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਅਤੇ ਨਵੇਂ ਭਰਾ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਅਤੇ ਐਂਡ ਤੱਕ ਜੁੜਨ ਦੇ ਲਈ ਸਾਰਿਆਂ ਦਾ ਧੰਨਵਾਦ ਹੈ ਜੀ।